ਉਹ ਭਾਈ ਸਿੰਦਰੇ।
ਹਾਂ ਬਾਪੂ।
ਉਹ ਤੇਰੀ ਮਾਤਾ ਤਾਂ ਬਾਗੀ ਵਿਆਹ ਲਾ ਦੇ ਤੇ ਮੈਂ ਹੋ ਗਿਆ ਲੇਟ, ਮੈਂ ਵੀ ਜਾਣਾਗਾ। ਮੈਨੂੰ ਮਾੜਾ ਜਿਹਾ ਇੱਧਰ ਕੰਮ ਸੀਗਾ ਤੇ ਮੈਂ ਉਹਨਾਂ ਦੇ ਜਾਇਆ ਮਾਂ ਘੰਟਾ ਹੈ।
ਕੋਈ ਨਾ ਬਾਪੂ, ਜਾ ਆਓ ਤੁਸੀਂ, ਮੈਂ ਪਾ ਦੂੰ ਸੰਨੀ।
ਜਾ ਤਾਂ ਆਉਣਾ ਮੈਂ, ਪਰ ਤੈਨੂੰ ਮੈਂ ਕੱਲ ਵੀ ਦੱਸਿਆ ਸੀਗਾ ਕਿ ਉਹੀ ਕੰਮ ਫੇਰ ਕਰੇ। ਅੱਛਾ, ਉਹ ਆ ਜਾਣ ਜੁੰਡਲਾਂ ਜੀਆਂ ਤੇ ਬਹਾ ਕੇ ਤੇ ਟਰਾਂ ਟਰਾਂ ਕਰੀ ਜਾਊ। ਕਿਸੇ ਨੂੰ ਨਾ ਤਾਂ ਘਰੇ ਬਾੜਨਾ, ਨਾ ਕਿਸੇ ਨੇ ਜਾਣਾ। ਸੁਣ ਗੱਲ।
ਨਹੀਂ ਬਾਪੂ, ਮੈਂ ਤਾਂ ਹੁਣੀ ਬਾਹਰ ਡਾਲੂੰਗੀ, ਮੈਂ ਨਹੀਂ ਕਿਸੇ ਨੂੰ ਨਾ ਸੱਦਾਂ ਤੇ ਨਾ ਮੈਂ ਜਾਵਾਂ। ਮੈਂ ਨਾਲੇ ਮੇਰਾ ਤਾਂ ਸੰਨੀਆਂ ਦਾ ਟਾਈਮ ਹੋਇਆ ਪਿਆ, ਮੈਂ ਤਾਂ ਪਸ਼ੂ ਸਾਂਭਦੀ ਹੈਗੀ।
ਬਸ ਹਾਂ। ਉਹ ਮੈਨੂੰ ਪਤਾ ਨਾ ਉਹਨਾਂ ਦਾ, ਉਹ ਤਾਂ ਬੇਲੀਆਂ ਨੇ, ਉਹਨਾਂ ਨੇ ਕੋਈ ਕਰਨਾ ਨਹੀਂ ਕਰਾਉਣਾ ਨਾ ਤੈਨੂੰ ਕੋਈ ਕਰਨ ਦੇਣਾ। ਇੱਥੇ ਫੇਰ ਆਪਾਂ ਬੋਲੇ ਬੋਲੇ ਬੋਲੀ ਜਾਵਾਂਗੇ ਵਿੱਚ ਹੀ ਤੇ ਨੀਰਾ ਚਾਰਾ ਪਸ਼ੂ ਨੂੰ ਪਾ ਕੇ ਜਾ ਦੇ ਅੰਦਰ, ਠੰਡ ਦਾ ਟਾਈਮ ਹੈ, ਸਦੇਹਾ ਬੰਨਾਂਗੇ, ਬੱਦਲਬਾਈ ਉਤੋਂ ਕੀ ਹੈ, ਮੀਂਹ ਕਣੀ ਪੈਣ ਲੱਗ ਜੇ।
ਕੋਈ ਨਾ ਬਾਪੂ, ਫਿਰ ਤੂੰ ਜਾਇਆ, ਬੀਬੀ ਵੀ ਬਾਗੀ ਤੇ ਮੈਂ ਪਾ ਦਿੰਨੀ ਆ ਸੰਨੀ, ਬੰਨ ਦਿੰਨੀ ਆ ਪਸ਼ੂ।
ਬਸ ਠੀਕ ਹੈ।
ਠੀਕ ਆ ਬਾਪੂ।
ਆ ਜਾਂਦੀਆਂ ਥਾਂ ਥਾਂ ਇਕੱਠੀਆਂ ਹੋ ਕੇ ਮਾਰਨ ਗੱਲਾਂ 'ਚ। ਜੇ ਕੋਈ ਕਰਦੀ ਹੈ ਕੁੜੀ ਕੰਮ ਕੋ ਭੋਰਾ, ਇਹਨੂੰ ਕਰਨ ਦੇਣਾ। ਤੁਹਾਡੇ ਤਾਂ ਡੰਗਰ ਨਹੀਂ, ਬੱਚਾ ਨਹੀਂ, ਕੱਟੀ ਨਹੀਂ, ਬੱਚੀ ਨਹੀਂ, ਹੈਂ। ਨੂੰਹ ਲਿਆਉਣੀ ਨਹੀਂ, ਕੁੜੀ ਤੋਰਨੀ ਨਹੀਂ, ਤੁਸੀਂ ਤਾਂ ਦੂਜੇ ਨੂੰ ਕੰਮ ਕਰਨ ਦੇ ਦਿਓ।
ਨੀ ਹਰਪ੍ਰੀਤ ਭੈਣੇ, ਕੀ ਕਰਦੀ ਫਿਰਦੀ ਐ ਇੱਥੇ ਤੂੰ?
ਤੇ ਮੈਂ ਕੀ ਕਰਨਾ ਸੀ ਮੀਤ, ਮੈਂ ਤਾਂ ਨਾ ਸਾਗ ਤੋੜਦੀ ਸੀ, ਕਹਿਰਾ ਕਹਿਰਾ ਨਾ ਸਰੋਂ ਦਾ ਬੂਝਾ ਸੀ, ਮੈਂ ਕਿਹਾ ਚੱਲ ਇੰਨਾ ਕਾ ਸਾਗ ਬਣਾ ਲੂੰਗੀ ਭੈਣੇ।
ਮੈਂ ਤੈਨੂੰ ਅੰਦਰ ਬਾਜਾਂ ਮਾਰ ਮਾਰ ਕੇ ਆ ਗਈ ਤੁਹਾਡੇ, ਮੈਂ ਕਿਹਾ ਚੱਲ ਇੱਧਰ ਬਾਹਰ ਹੋਊਗੀ ਖੇਤ 'ਚ, ਕਿਉਂਕਿ ਤੁਹਾਡੇ ਕਿਹੜਾ ਖੇਤਾਂ 'ਚ ਦੂਰ ਜਾਣਾ ਪੈਂਦਾ, ਬਾਹਰ 'ਚ ਤਾਂ ਖੇਤ ਆ। ਤੇ ਮੈਂ ਤੈਨੂੰ ਐ ਕਹਿੰਦੀ ਸੀ, ਤੇ ਜੇ ਮੇਰੀ ਮੰਨੇ ਤਾਂ ਆਹ ਤਾਂ ਕਹਿਰਾ ਕਹਿਰਾ ਜਿਹਾ ਬੂਝਾ ਹੈਗਾ ਇੱਥੇ, ਕੀ ਤੂੰ ਸਾਗ ਤੋੜ ਲੇਂਗੀ?
ਹਾਂ।
ਕਿੰਨਾ ਕੁ ਤੋੜ ਲੇਂਗੀ? ਐਡਾ ਪਰਿਵਾਰ ਆ ਸੁੱਖ ਨਾਲ ਤੁਹਾਡਾ।
ਆਇਆ ਹੋ ਗਾਂ ਜੇ ਮੈਂ ਤੋੜਦੀ ਆ ਜਾ।
ਚੱਲ ਗਾਂ ਤਾਂ ਨਾ ਤੋੜ, ਮੈਂ ਤਾਂ ਤੈਨੂੰ ਐ ਕਹਿੰਦੀ ਹੈਗੀ ਵੀ ਤੂੰ ਸ਼ਿੰਦਰ ਭੈਣ ਕੇ ਖੇਤ ਨਾ ਬਲਾਈ ਸੋਹਣਾ ਸਾਗ ਖੜਾ।
ਹਾਂ। ਨੀ ਨਾ ਭੈਣੇ, ਉਹਨਾਂ ਦੇ ਖੇਤ ਜਾਣ ਨੂੰ ਤਾਂ ਨਾ ਉਹਨਾਂ ਦੇ ਬਾਪੂ ਤੋਂ ਇੰਨਾ ਡਰ ਲੱਗਦਾ ਹੈ।
ਬਾਪੂ ਤੋਂ ਤਾਂ ਡਰ ਲੱਗਦਾ, ਬਾਪੂ ਤਾਂ ਮੈਂ ਹੁਣੀ ਆਉਂਦੀ ਆਉਂਦੀ ਨੇ ਦੇਖਿਆ ਪਹੀ 'ਚ, ਉਹ ਤਾਂ ਪਤਾ ਨਹੀਂ ਮੋਟਰਸਾਈਕਲ ਤੇ ਕਿਤੇ ਜਾਂਦਾ ਸੀ। ਤੇ ਆਪਾਂ ਨਾ ਅੱਜ ਜਾਂਦੀਆਂ ਸ਼ਿੰਦਰ ਭੈਣ ਕੋਲੇ, ਨਾਲੇ ਤਾਂ ਉਹਦੇ ਕੋਲ ਗੱਲਾਂ ਬਾਤਾਂ ਕਰਕੇ ਆਵਾਂਗੇ, ਨਾਲੇ ਕਰਕੇ ਆਉਂਗੀ ਮੈਂ ਬੁੜੇ ਦੀਆਂ ਚੁਗਲੀਆਂ ਵੀ ਕੀ ਗੱਲ ਤੁਹਾਡੇ ਬੁੜੇ ਨੇ ਮੈਨੂੰ ਆਏ ਟਣਕ ਲਾ ਕੇ ਤੋਰਤਾ ਉਹਦੇ ਵੀ। ਅੱਜ ਤਾਂ ਤਾਂ ਹੀ ਮੈਂ ਸ਼ਾਲ ਸ਼ੂਲ ਜਿਹਾ ਲੈ ਕੇ ਆਈ ਸੀ, ਮੈਂ ਕਿਹਾ ਚੱਲ ਜੇ ਮੇਰਾ ਟਾਈਮ ਲੱਗਿਆ ਨਾ, ਜੇ ਬਾਰ ਬੂਰ ਚ ਟੱਕਰ ਗਈ, ਵਿਚਾਰੀ ਦਾ ਹਾਲ ਚਾਲ ਪੁੱਛ ਆਉਂਗੀ। ਨਹੀਂ ਦੇਖੀ ਵਿਚਾਰੀ ਨੂੰ ਅੰਦਰ ਹੀ ਰੱਖਦੇ ਆ, ਮਾੜਾ ਜਿਹਾ ਬਾਹਰ ਨਹੀਂ ਆਉਣ ਦਿੰਦੇ।
ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਵੀ ਦੱਸਾਂ, ਮੈਨੂੰ ਤਾਂ ਐ ਪਤਾ ਲੱਗਿਆ ਅਖੇ ਉਹਨਾਂ ਦੇ ਬਾਪੂ ਜੀ ਦਾ ਸੁਭਾਅ ਇਹ ਜਿਹਾ ਹੈ, ਕਹਿ ਦਿੰਦਾ ਵੀ ਸਿਰ ਤੋਂ ਚੁੰਨੀ ਨਹੀਂ ਲਾਹੀਦੀ, ਆਹ ਵੇਖੋ ਗੁੱਤਣਾ ਕਹਿੰਦੇ ਆ ਵੀ ਸਿਰ ਨੰਗਾ ਕਰੀ ਤਰੀ ਵੀ ਤੁਰੀਆਂ ਫਿਰ।
ਹਾਂ। ਤੁਰੀਆਂ ਫਿਰਦੀਆਂ।
ਮੈਂ ਤੈਨੂੰ ਐਂ ਕਹਿਨੀ ਆ ਵੀ ਜਿਹੜੀਆਂ ਸਿਰ ਤੇ ਚੁੰਨੀਆਂ ਲੈਂਦੀਆਂ, ਉਹ ਚੱਲ ਪੁਰਾਣੀਆਂ ਬੁੜੀਆਂ ਨੂੰ ਅੱਗੇ, ਹੁਣ ਅੱਜ ਕੱਲ੍ਹ ਦੀਆਂ ਕੁੜੀਆਂ ਕਿੱਥੋਂ ਲੈਂਦੀਆਂ, ਨਾ ਹੀ ਭੈਣੇ ਸਿਰ ਤੇ ਖੜਦੀਆਂ।
ਹਾਂ। ਹੂੰ ਹੂੰ। ਹਾਂ ਚੱਲ ਇਹ ਗੱਲ ਚੰਗੀ ਆ, ਉਹਦੀ ਸੋਚ ਵੀ ਚੰਗੀ ਆ ਵੀ ਜਿਹੜਾ ਸਿਰ ਤੇ ਚੁੰਨੀ ਲੈਣ ਨੂੰ ਕਹਿੰਦਾ ਕੋਈ ਗਲਤ ਨਹੀਂ ਕਹਿੰਦਾ। ਗੱਲ ਕਰੇ ਇਹ ਅੜੀ ਅੱਜ ਕੱਲ ਕੋਈ ਲੈਂਦਾ ਹੀ ਨਹੀਂ ਹੈਗਾ, ਫਿਰ ਆਪਾਂ ਵੀ ਕੀ ਕਰੀਏ।
ਫਿਰ ਉਹੀ ਤਾਂ ਗੱਲ ਹੈ। ਹੁਣ ਮੇਰੀ ਗੱਲ ਸੁਣ, ਸਿਰ ਤੇ ਚੁੰਨੀ ਲਈ ਮੇਰੇ ਕੀ ਸੋਹਣੀ ਲੱਗੂਗੀ? ਵੀ ਮੂੰਹ 'ਚ ਮੇਰੇ ਚੱਜ ਦੇ ਬੋਲ ਨਾ ਹੋਣਗੇ, ਵੱਡਿਆਂ ਦੀ ਮੈਂ ਰਿਸਪੈਕਟ ਨਾ ਕਰੂੰਗੀ, ਫਿਰ ਉਹ ਸਿਰ ਤੇ ਚੁੰਨੀ ਲਈ ਵੀ ਸੋਹਣੀ ਨਹੀਂ ਲੱਗਦੀ। ਸਿਰ ਤੇ ਚੁੰਨੀ, ਵੇਖ ਮੇਰੀ ਗੱਲ ਸੁਣ, ਪਹਿਲਾਂ ਵਾਲਿਆਂ ਬੁੜੀਆਂ ਵੱਲੋਂ ਇੰਨਾ ਤਾਂ ਕੋਈ ਭਗਤ ਕੋਈ ਨਹੀਂ, ਅੱਜ ਕੱਲ੍ਹ ਦਾ ਟਾਈਮ ਹੈ ਨਾ, ਕਲਯੁੱਗ ਹੈ।
ਗੱਲ ਤਾਂ ਤੇਰੀ ਸਹੀ ਹੈ। ਹਾਂ। ਨਹੀਂ ਹੈਗਾ। ਕਲਯੁੱਗ ਆ, ਬੜਾ ਹੀ ਜ਼ਿਆਦਾ ਕਲਯੁੱਗ ਅੱਜ ਕੱਲ੍ਹ ਤਾਂ।
ਹਾਂ, ਤੇ ਜਿਹੇ ਜਿਹਾ ਹੁਣ ਵੀ ਲੋਕਾਂ ਦਾ ਭੇਸ ਉਹੋ ਜਿਹਾ ਧਾਰਨਾ ਪੈਂਦਾ। ਹੁਣ ਜਿਵੇਂ ਜਿਵੇਂ ਰਿਵਾਜ ਹੈ ਨਾ ਹੀ ਸਿਰ ਤੇ ਭੈਣੇ ਸੂਤੀ ਚੁੰਨੀ ਖੜਦੀ ਹੈ, ਦੂਜੀਆਂ ਤਾਂ ਚੁੰਨੀਆਂ ਹੀ ਨਹੀਂ ਖੜਦੀਆਂ।
ਹੂੰ। ਦੂਜੀਆਂ ਫਿਰ ਐ ਹੁੰਦਾ ਸੂਟਾਂ ਨਾਲ ਮੈਚਿੰਗ ਕਰਕੇ ਵੀ ਲੈਣੀਆਂ, ਹੁਣ ਐ ਸੂਤੀ ਥੋੜੀ ਲਈ ਚੱਲਾਂਗੇ ਪੁੱਤੇ ਦਾ।
ਤੇ ਜੇ ਸੂਤੀ ਚੁੰਨੀ ਲੈ ਲੈਂਦੀਆਂ ਫਿਰ ਕਹਿੰਦੇ ਬੇਬੇ ਜੀ ਬਣ ਗਈਆਂ ਤੁਸੀਂ, ਪੜ੍ਹੀਆਂ ਲਿਖੀਆਂ ਨਹੀਂ ਲੱਗਦੀਆਂ, ਕਿਸੇ ਪਾਸੇ ਨਹੀਂ ਛੱਡਦੇ, ਕਿਸੇ ਪਾਸੇ ਨਹੀਂ ਲੋਕ ਮਾਣ।
ਸਹੀ ਗੱਲ ਹੈ, ਕਿਸੇ ਪਾਸੇ ਨੀ ਜਾਣ ਦਿੰਦੇ। ਤੇ ਮੇਰੀ ਗੱਲ ਸੁਣ, ਆਪਾਂ ਸ਼ਿੰਦਰ ਨੂੰ ਪੁੱਛ ਕੇ ਤੋੜ ਲਿਆਵਾਂਗੇ ਸਾਗ। ਮੈਂ ਕਹਿੰਦੀ ਆ ਜਾ ਆਪਾਂ ਉਹਦੇ ਕੋਲ ਚੱਲ ਕੇ ਆਈਏ।
ਤੇ ਮੇਰੀ ਗੱਲ ਸੁਣ, ਆਪਾਂ ਤਾਂ ਬੁੜੀਆਂ ਚੱਲ ਇੱਕ ਦੂਜੀ ਕੋਲੇ ਜਾ ਕੇ ਦੁੱਖ ਸੁੱਖ ਕਰ ਆਉਂਦੇ ਆ, ਤੂੰ ਤਾਂ ਚੱਲ ਮੀਤ ਮੇਰੇ ਵਰਗੀ ਐ।
ਹਾਂ ਹਾਂ।
ਮੈਨੂੰ ਤਾਂ ਆਪ ਭੈਣੇ, ਮੈਂ ਤਾਂ ਬਾਹਰ ਗਈ ਮੁੜ ਆਉਂਦੀ ਐ, ਤੇ ਤੇਰੇ ਹੀ ਬਹਾਨੇ ਨਾਲ ਮੈਂ ਜਾ ਵੜਦੀ ਐ। ਨਾਲੇ ਉਹਨੂੰ ਮੈਂ ਸਿਰਾ ਵੀ ਸਪਸ਼ਟ ਗੱਲ ਕਿਹਾ ਆਉਂਗੀ ਵੀ ਭੈਣੇ ਐਦੂ ਮੁੜ ਕੇ ਤੁਹਾਡੇ ਘਰੇ ਨਹੀਂ ਆਉਂਦੀਆਂ ਤੁਹਾਡੇ ਬਾਪ।
ਨਾ ਇਹੀ ਗੱਲ ਮੈਂ ਕਹਿ ਕੇ ਆਉਂਗੀ ਵੀ ਅਸੀਂ ਆ ਤਾਂ ਜਾਇਆ ਕਰਗੇ। ਗੱਲ ਕਰ, ਤੁਹਾਡਾ ਬੁੜਾ ਮੂੰਹੋਂ ਨਹੀਂ ਬੋਲਦਾ ਹੈਗਾ, ਮੈਂ ਤਾਂ ਉਹ ਤੋਂ ਬਾਹਲੀ ਜ਼ਿਆਦਾ ਅੱਕੀ ਪਈ ਆ ਵੀ ਭੈਣੇ ਤੂੰ ਗੁੱਸਾ ਨਾ ਕਰੀ, ਤੇਰਾ ਚਿੱਤ ਮੰਨਿਆ ਸਾਡੇ ਘਰੇ ਆ ਜਾ ਕਰੀ, ਅਸੀਂ ਤੇਰੇ ਨਹੀਂ ਆਉਣਾ।
ਨਾਲੇ ਬਈ ਮੇਰੀ ਗੱਲ ਸੁਣ, ਆਪਾਂ ਜੇ ਉਹਦੇ ਜਾਂਦੀਆਂ ਕੋਈ ਕੰਮ ਧੰਦਾ ਹੁੰਦਾ ਫੇਰ ਹੀ ਜਾਂਦੀਆਂ ਆਪਾਂ, ਊਂ ਤਾਂ ਨਹੀਂ ਤੁਰੀਆਂ ਫਿਰਦੀਆਂ, ਆਪਦੇ ਘਰ ਦਾ ਵੀ ਕਰਕੇ ਹੀ ਜਾਂਦੀਆਂ।
ਹਾਂ ਹਾਂ। ਨਾਲੇ ਆਪਾਂ ਕਿਹੜਾ ਉਹੀ ਤੁਰੀਆਂ ਫਿਰਦੀਆਂ ਵੀ ਜਿਹੜਾ ਆਪਾਂ ਨੂੰ ਐ ਭੱਜ ਭੱਜ ਪਊਗਾ, ਫਿਰ ਤਾਂ ਹੁੰਦਾ ਵੀ ਚੱਲ ਅਗਲਾ ਪੈ ਜੇ ਭੱਜ ਕੇ।
ਨਾ ਖੇਤ ਉਹਨਾਂ ਦੇ ਕਿਹੜਾ ਮੈਂ ਜਾਣ ਨੀ ਜੋਕਰੀ ਸੀ ਵੀ ਉਹਨਾਂ ਦੇ ਸਰੋਂ ਚ ਸਾਗ ਲਿਆਉਂਦੀ, ਤੇ ਪਰ ਉਹਨੇ ਤਾਂ ਆਏ ਆ ਬਾਪੂ ਜੀ ਨੇ ਆ ਕੇ ਉਹਦੇ ਨੇ ਆਈਂ ਕਹਿ ਦੇਣਾ ਵੀ ਇਹ ਤੇਰੀਆਂ ਸਹੇਲੀਆਂ ਤੂੰ ਗਜਾਈਆਂ ਭੈਣੇ, ਆਪਣੇ ਸਿਰ ਗੱਲ ਆਉਂਦੀ ਤੇ ਨਾਲੇ ਉਹਨੂੰ 2900 ਬੋਲਦੇ ਕੁਛ।
ਹੂੰ। ਉਹੀ ਤਾਂ ਗੱਲ ਆ।
ਚੱਲ ਆਇਆ, ਮੈਂ ਤਾਂ ਫੇਰ ਹੀ ਤੋੜ ਲੂੰ ਉੱਥੋਂ ਗਾਂਹ ਜੇ ਤੋੜ ਲੈਨੀ।
ਚੱਲ ਆ ਜਾ, ਚੱਲ ਆ ਜਾ। ਚੱਲ।
ਇਹ ਤੋੜਦਾ ਸਾਗ ਹੀ ਧਰ ਦੂੰਗੀ, ਭੁਰਜੀ ਬਣਾ ਲੈ।
ਆ ਬੈਠੀ ਆ, ਘਰੇ ਤਾਂ ਟੱਕਰੀ ਨੀ ਗੀ।
ਨੀ ਵਾਹ, ਨੀ ਮੇਰੀਆਂ ਸਹੇਲੀਆਂ ਆ ਗਈਆਂ।
ਨਹੀਂ ਅਸੀਂ ਤਾਂ ਬੋਲ ਮਾਰ ਮਾਰ ਕੇ ਵੀ ਥੱਕ ਗਏ। ਹੋਰ ਦੱਸ ਕਿਵੇਂ ਆ ਸ਼ਿੰਦਰੇ?
ਵਧੀਆ ਭੈਣੇ, ਚੰਗਾ ਹੋਗਾ ਤੁਸੀਂ ਤਾਂ ਆ ਗਈਆਂ। ਬੋਲ, ਮੈਂ ਜੇ ਘਰੇ ਹੋਊਂਗੀ ਤਾਂ ਤਾਂ ਹੀ ਸੁਣੂਗੀ। ਮੈਂ ਤਾਂ ਇੱਧਰ ਪਾਲਕ ਮੇਥੇ ਜੇ ਲੈਣ ਆਈ ਹੋਈ ਸੀਗੀ, ਸਾਗ ਧਰਦੀ ਸੀ।
ਨਹੀਂ ਅਸੀਂ ਤਾਂ ਨਾ ਲਾਹਾ ਤੱਕ ਲਿਆ, ਅੱਜ ਤੁਹਾਡਾ ਬਾਪੂ ਜੀ ਹੈ ਨਹੀਂ ਸੀ ਘਰੇ, ਅਸੀਂ ਆਖਿਆ ਭੈਣੇ ਦੁੱਖ ਸੁੱਖ ਕਰੇ ਅੱਗੇ, ਤੇ ਨਾਲੇ ਨਾ ਮੈਂ ਸਾਗ ਤੋੜੀ ਜਾਂਦੀ ਸੀ, ਮੈਨੂੰ ਮੀਤ ਕਹਿੰਦੀ ਵੀ ਉਹਨਾਂ ਦੇ ਭੈਣ ਕੇ ਤੋੜਦੀ ਸ਼ਿੰਦਰ ਕੇ।
ਹਾਂ ਹਾਂ
ਹਾਂ।
ਹਾਂ, ਸਾਗ ਲੈ ਜਾ ਇੱਥੇ ਆ ਪਾਲਕ ਮੇਥੇ ਜੇ ਵੀ ਵਾਧੂ ਖੜੇ ਆ, ਲੈ ਜਾਓ। ਬਾਪੂ ਨਹੀਂ ਹਜੇ ਆਉਂਦਾ, ਉਹ ਨਾ ਉਹਨਾਂ ਦੇ ਵਿਆਹ ਵਾਲਿਆਂ ਦੇ ਗਏ ਆ।
ਨਹੀਂ ਲੈ ਤਾਂ ਜਾਵਾਂਗੀਆਂ, ਪਹਿਲਾਂ ਇਹ ਦੱਸ ਕਦੋਂ ਕੁ ਆਊਗਾ ਬਾਪੂ ਤੁਹਾਡਾ?
ਉਹ ਤਾਂ ਨਾ ਵਿਆਹ ਵਾਲਿਆਂ ਦੇ ਘਰੇ ਗਿਆ ਹੋਇਆਗਾ, ਆ ਹੁਣੀ ਗਿਆ, ਘੰਟਾ ਕੁ ਹੋ ਗਿਆ। ਮੈਂ ਸੰਨੀਆਂ ਪਾਲ ਕੇ
ਚੱਲ ਬਹਿ ਜਾ ਫਿਰ, ਦਵਾ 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 ਤੋੜ ਲੈਣੀਆਂ ਬਹਿ ਕੇ।
ਤੇ ਮੈਂ ਤੈਨੂੰ ਇੱਕ ਗੱਲ ਐਂ ਕਹਿੰਦੀ ਸੀ ਭੈਣੇ ਸ਼ਿੰਦਰੇ, ਫਿਰ ਤੂੰ ਮੰਨੇਗੀ ਗੁੱਸਾ, ਅਸੀਂ ਤਾਂ ਭੈਣੇ ਅੱਜ ਹੀ ਆਈਆਂ ਤੇਰੇ ਕੋਲੇ, ਐਦੂ ਬਾਅਦ ਨਹੀਂ ਆਉਂਦੀਆਂ।
ਹੋਰ। ਹਾਂ ਹਾਂ ਹਾਂ।
ਹਾਂ।
ਕਿਉਂ ਕੁੜੇ, ਤੁਸੀਂ ਐਂ ਕਿਉਂ ਕਰ ਦਵੋਗੀਆਂ?
ਨਾ ਭੈਣੇ ਅਸੀਂ ਕਰਨਾ ਹੀ ਆ, ਤੇਰਾ ਬਾਪੂ ਤਾਂ ਸਾਨੂੰ ਬਾਹਰ ਕੇ ਮੋੜ ਦਿੰਦਾ, ਅਸੀਂ ਕੀ ਮੰਗਤੀਆਂ ਦੱਸ ਤੁਹਾਡੇ ਘਰੇ ਖਾਣ ਆਉਂਦੀਆਂ, ਜੇ ਕੋਈ ਦੁੱਖ ਸੁੱਖ ਕਰਨ ਆ ਗਈ ਬੁੜੀ ਕੋਲੇ ਬੁੜੀ ਆਉਂਦੀ ਆ।
ਨਹੀਂ ਆਉਂਦੀ ਤਾਂ ਬੁੜੀ ਕੋਲੇ ਬੁੜਗੂ ਹੀ ਆ। ਤੈਨੂੰ ਪਤਾ ਬਾਪੂ ਸਾਡਾ ਨਾ ਪੁਰਾਣੇ ਸੁਭਾਅ ਖਿਆਲਾਤਾਂ ਦਾ ਗਾ ਹੈ, ਉਹਦਾ ਸੁਭਾਅ ਜਿਹਾ ਹੈ ਨਹੀਂ, ਉਹ ਜਰਦਾ ਨਹੀਂ ਭੈਣੇ ਕਿਸੇ ਨੂੰ। ਮੈਂ ਵੀ ਕੀ ਕਰਾਂ, ਤੈਨੂੰ ਪਤਾ ਮੈਂ ਵੀ ਮਜਬੂਰ ਹੈਗੀ।
ਹੈਂ, ਜੇ ਮੂਹਰੇ ਬੋਲਦੇ ਆ ਫੇਰ ਅਗਲਾ ਆਖੂਗਾ ਅੱਜ ਕੱਲ ਨੂੰਹਾਂ ਨਹੀਂ ਚੰਗੀਆਂ ਵੀ ਮੂਹਰੇ ਬੋਲਦੀਆਂ ਨੇ।
ਨਾਲੇ ਮੇਰੀ ਗੱਲ ਸੁਣ, ਆ ਮੂੰਹ ਦੀ ਮਠਿਆਸ ਹੀ ਰਹਿੰਦੀ ਹੁੰਦੀ ਆ ਬੰਦੇ ਦੇ ਪੱਲੇ। ਆ ਜੱਗ ਤੋਂ ਆਪਾਂ ਹੋਰ ਕੁਛ ਨਹੀਂ ਲੈ ਕੇ ਜਾਣਾ, ਤੇ ਸਾਰਾ ਕੁਛ ਨਾ ਵੇਖ ਇੱਥੇ ਹੀ ਧਰਿਆ ਢਕਿਆ ਰਹਿ ਜਾਊਗਾ। ਬੰਦੇ ਨੂੰ ਕੋਈ ਚੱਜ ਨਾਲ ਜੇ ਕੋਈ ਬੰਦਾ ਬੁਲਾਉਂਦਾ ਹੁੰਦਾ ਹੈ, ਬਜ਼ੁਰਗ ਹੈਗਾ, ਦੁੱਖ ਸੁੱਖ ਅਸੀਂ ਵੀ ਪੁੱਛ ਲਿਆ ਕਰਗੇ, ਤੇ ਪਰ ਜਦੋਂ ਭਾਈ ਉਹ ਆਪ ਹੀ ਨਹੀਂ ਮੂੰਹ ਬੋਲਦਾ, ਆਪਣਾ ਵੀ ਭਾਈ ਬੁਲਾਉਣ ਨੂੰ ਜੀ ਨਹੀਂ ਕਰਦਾ।
ਨਾਲੇ ਭੈਣੇ ਮੈਂ ਤਾਂ ਤੈਨੂੰ ਆਪ ਲਾਂਭਾ ਦੇ ਕੇ ਜਾਣਾ ਸੀਗਾ। ਇੱਕ ਦਿਨ ਨਾ ਮੈਂ ਤੇਰੇ ਕੋਲ ਆਈ ਸੀਗੀ ਘਰੇ, ਮੈਂ ਕਿਹਾ ਚੱਲ ਮਿਲ ਕੇ ਜਾਨੀ ਆ ਭੈਣ ਨੂੰ, ਤੇ ਜਦੋਂ ਮੈਂ ਆਈ ਤੇ ਤੇਰਾ ਬਾਪੂ ਬੈਠਾ ਸੀਗਾ ਵਿਹੜੇ 'ਚ।
ਕੀ ਹੋ ਗਿਆ? ਹਾਂ ਹਾਂ।
ਉਹ ਤਾਂ ਮੈਨੂੰ ਮੇਰੇ ਕੀਤੀ ਸੀ ਪੋਨੀ ਜੀ, ਮੈਂ ਤਾਂ ਕਟਿੰਗ ਕਰਾ ਕੇ ਆਈ ਸੀ, ਤੇ ਮੈਨੂੰ ਕਹਿੰਦਾ ਕਿ ਐਂ ਜੁੰਡੇ ਖਿਲਾਰੀ ਫਿਰਦੀਆਂ, ਐਂ ਕਰਦੀਆਂ, ਜੋ ਕਰਦੀਆਂ, ਇੰਨਾ ਕੁਛ ਬੋਲਿਆ ਮੈਨੂੰ, ਬਲਾਈ ਕੁਛ ਬੋਲਿਆ।
ਅੱਛਾ।
ਮੈਂ ਤਾਂ ਫੇਰ ਵੀ ਲਿਹਾਜ਼ ਕਰ ਗਈ ਵੀ ਚੱਲ ਉਮਰ ਦਾ ਵੱਡਾ, ਕੋਈ ਹੋਰ ਹੁੰਦੀ ਨਾ ਮੇਰੇ ਥਾਂ ਤਾਂ ਅਗਲੀ 36 ਗਾਲਾਂ ਕੱਢਦੀ, ਤੇ ਨਾਲੇ ਅਗਲੀ ਕਹਿੰਦੀ ਤੂੰ ਮੇਰਾ ਲੱਗਦਾ ਕੀ ਆ, ਆਂਢੀ ਗੁਆਂਢੀ ਆ, ਇੰਨਾ ਬੋਲਣ ਦੀ ਉਹ ਨਹੀਂ ਹੈਗੀ, ਤੈਨੂੰ ਅਕਲ ਨਹੀਂ ਬੋਲਣ ਦੀ ਹਨਾ। ਪਰ ਫੇਰ ਵੀ ਮੈਂ ਨਾ ਘੁੱਟ ਸਬਰ ਦਾ ਭਰ ਕੇ ਚੁੱਪ ਕਰਕੇ ਮੁੜ ਗਈ, ਮੈਂ ਕਿਹਾ ਚੱਲ ਕਾਹਦੇ ਵਾਸਤੇ ਉਹਨੂੰ ਬੋਲਣਾ ਬਜ਼ੁਰਗ ਨੂੰ।
ਸਿਆਣਾ ਬੰਦਾ ਕਰਕੇ ਅਸੀਂ ਚੁੱਪ ਕਰ ਜਾਂਦੇ ਹਾਂ ਵੀ ਭਾਈ ਵੱਡੀ ਉਮਰ ਦਾ ਵੀ ਬੋਲੀ ਦਾ ਨਹੀਂ ਹੁੰਦਾ, ਬੋਲਦੇ ਅਸੀਂ ਵੀ ਚੰਗੀਆਂ ਨਹੀਂ ਲੱਗਦੀਆਂ, ਪਰ ਇੰਨਾ ਵੀ ਨਹੀਂ ਭਾਈ ਉਹ ਚਾਹੀਦਾ ਰੁੱਖਾਪਣ।
ਉਹੀ ਤਾਂ ਗੱਲ।
ਰੁੱਖੇ ਬੰਦੇ ਨੂੰ ਨਾ ਅਗਲਾ ਬੁਲਾਉਣੋਂ ਹਟ ਜਾਂਦਾ, ਪਾਸਾ ਕਰਕੇ ਲੰਘਣ ਲੱਗ ਜਾਂਦਾ।
ਇਹ ਤਾਂ ਗੱਲ ਹਰਪ੍ਰੀਤ ਸਹੀ ਹੈ ਤੇਰੀ ਵੀ ਇੰਨਾ ਰੁੱਖਾਪਣ ਨਹੀਂ ਚੰਗਾ ਹੁੰਦਾ। ਤੈਨੂੰ ਪਤਾ ਮੈਂ ਵੀ ਬਿਪਤਾ ਦਾ ਜੀ ਹੈਗਾ, ਹੈਂ, ਮੈਂ ਵੀ ਇਹਨਾਂ ਦੇ ਹੱਥਾਂ ਬੰਨੀ ਝਾਕਦੀ ਹੈਗੀ। ਹੁਣ ਜੇ ਉਹੀ ਗੱਲ ਮੂਹਰੇ ਬੋਲੂੰਗੀ, ਸਾਰਾ ਕੁਛ ਬਾਪੂ ਕੋਲੇ ਹੈਗਾ, ਜੇ ਨਾ ਕੁਛ ਦਿੱਤਾ ਸਾਨੂੰ ਫੇਰ ਅਸੀਂ ਕੀ ਕਰਾਂਗੇ, ਹੈਂ?
ਚੱਲ ਭੈਣੇ ਅਸੀਂ ਐਂ ਤਾਂ ਨਹੀਂ ਕਹਿੰਦੀਆਂ ਵੀ ਉਹਦੇ ਨਾਲ ਲੜ ਜਾਂ ਅੱਡ ਹੋ ਆਪਾਂ ਭੈਣੇ, ਉਹ ਥੋੜੀ ਕਹਿੰਦੀਆਂ।
ਹਾਂ,
ਅਸੀਂ ਤਾਂ ਭੈਣੇ ਦੇਖ ਤੈਨੂੰ ਮਾੜੀ ਮੱਤ ਦਿੰਦੀਆਂ ਨਹੀਂ, ਅਸੀਂ ਦੇਣੀ ਵੀ ਕਾਹਦੇ ਵਾਸਤੇ। ਸਾਨੂੰ ਤਾਂ ਐ ਹੁੰਦਾ ਚੱਲ ਤੂੰ ਵੀ ਸਾਰਾ ਦਿਨ ਕੈਦੀਆਂ ਵਾਂਗੂ ਅੰਦਰ ਅੰਦਰ ਰਹਿੰਦੀ ਆ, ਤੈਨੂੰ ਮੂੰਹ ਮੱਥੇ ਕਿਸੇ ਦੇ ਲੱਗਣ ਨਹੀਂ ਦਿੰਦੇ ਹੈ ਤੇਰਾ ਸੱਸ ਸਹੁਰਾ, ਅਸੀਂ ਤਾਂ ਤਾਂ ਤੇਰੇ ਕੋਲ ਆ ਜਾਂਦੀਆਂ, ਨਹੀਂ ਸਾਨੂੰ ਕੀ ਆ।
ਉਹੀ ਤਾਂ ਤਾਈਓ ਤਾਂ ਮੈਂ ਕਹਿੰਦੀ ਆ ਵੀ ਚੱਲ ਲੰਘਦੀਆਂ ਵੜਦੀਆਂ ਆ ਜਾਂਦੀਆਂ। ਹੁਣ ਤੁਸੀਂ ਆਈਆਂ ਮੈਨੂੰ ਕਿੰਨਾ ਚਾਅ ਚੜਿਆ, ਨਾਲੇ ਮੈਂ ਕੋਈ ਤੁਹਾਡੇ ਨਾਲ ਕੋਈ
ਹਾਂ
ਨਾਲੇ ਭਾਈ ਮੇਰੀ ਗੱਲ ਸੁਣ ਸ਼ਿੰਦਰੇ, ਇੰਨਾ ਤਾਂ ਅਸੀਂ ਵੀ ਨਹੀਂ ਧਿਆਨ ਰੱਖ ਸਕਦੀਆਂ ਵੀ ਅੱਜ ਤੇਰਾ ਬਾਪੂ ਘਰੇ ਆ ਤੇ ਘਰੇ ਨਹੀਂ।
ਦੁੱਖ ਸੁੱਖ ਕਰੂੰਗੀ।
ਸਾਡੇ ਕਿਹੜਾ ਭਾਈ ਕੈਮਰਾ ਸਾਡੇ ਕੋਲੇ ਲੱਗਿਆ ਵੀ ਬਾਪੂ ਤੁਹਾਡੇ ਦਾ ਪਤਾ ਲੱਗ ਜੇ ਸਾਨੂੰ। ਤੇ ਅੱਜ ਤਾਂ ਭਾਈ ਕੁਦਰਤੀ ਮੀਤ ਨੇ ਵੇਖ ਲਿਆ, ਮੈਨੂੰ ਕਹਿੰਦੀ ਵੀ ਆ ਜਾ, ਵੀ ਆਪਾਂ ਉਹਨਾਂ ਦੇ ਪਾਲਕ ਤੋੜ ਲਏ ਅੱਗੇ, ਅਸੀਂ ਤਾਂ ਤਾਂ ਆ ਗਏ।
ਹਾਂ ਤੇ
ਨੀ ਭੈਣੇ, ਗਿਆ ਸੀ ਵਿਆਹ ਵਾਲਿਆਂ ਦੇ ਗਿਆ ਹੋਇਆ, ਜਾਂਦਾ ਕਹਿ ਕੇ ਗਿਆ, ਇਹ ਨਾ ਹੋਵੇ ਭਾਈ ਵੀ ਤੂੰ ਕੰਮ ਨਾ ਕਰੇ ਤੇ ਹੈਂ ਉਹ ਕੁੜੀਆਂ ਜੀਆਂ ਆ ਕੇ ਬਹਿ ਜਾਣ ਤੇ ਕਿਸੇ ਨੂੰ ਨਾ ਘਰੇ ਵੜਨ ਦਿਆ ਕਰ। ਹੁਣ ਮੈਂ ਤਾਂ ਉਹੀ ਗੱਲ ਭੈਣੇ ਪਤਾ ਨਹੀਂ ਹਟਦੀ ਬੋਲਣੋਂ ਛੋਟੇ ਨਾਲ, ਪਤਾ ਨਹੀਂ ਭੈਣੇ ਬਾਪੂ ਤਾਂ ਕੀ ਕਰਦਾ ਕੀ ਨਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਨੂੰ ਕਿਉਂ ਨਹੀਂ ਕਿਸੇ ਨਾਲ ਬੋਲਣ ਦਿੰਦੇ।
ਨਾ ਭੈਣੇ, ਸਾਨੂੰ ਤਾਂ ਡਰ ਲੱਗਦਾ ਕਿਤੇ ਬਾਪੂ ਉਹਨੂੰ ਬਾਈ ਭੋਲੇ ਨੂੰ ਕਹਿ ਕੇ ਤੈਨੂੰ ਕਟਵਾ ਦੇ। ਨਾ ਭੈਣੇ, ਤੂੰ ਫਿਰ ਸਾਨੂੰ ਐਂ ਕਹੇਂਗੀ ਵੀ ਇਹੋ ਜਿਹੇ ਸੇਲਪੁਣੇ ਤੋਂ ਮੈਂ ਕੀ ਲੈਣਾ, ਵੀ ਮੇਰੇ ਕੁੱਟ ਪਵਾਤੀ। ਚੱਲ ਨੀ ਮੀਤ, ਛੇਤੀ ਦਿਨੇ ਮੇਥੇ ਤੋੜ ਕੇ ਆਪਾਂ ਤਾਂ ਚੱਲ ਗਏ।
ਹਾਂ
ਭੈਣੇ ਤੂੰ ਵੀ ਤੋੜ ਲਾ।
ਚੱਲ ਨੀ ਭੈਣੇ ਬਹਿ ਜਾ, ਤੋੜ ਲਈਏ ਸਾਗ ਬਹਿ ਕੇ।
ਵੇਖ ਭੈਣੇ, ਸਾਗ ਤਾਂ ਮੇਥੇ ਤਾਂ ਤੋੜ ਲੈਣੀ ਆ, ਮੈਂ ਤਾਂ ਤੁਹਾਨੂੰ ਐ ਆਦੀ ਸੀ ਕੁਛ ਨਹੀਂ ਹੁੰਦਾ, ਸਹੇਲਪਣਾ ਤਾਂ ਦੇਖ ਤੁਹਾਡਾ ਮੇਰੇ ਨਾਲ ਗਾ, ਭੈਣ ਬਣ ਕੇ ਮੇਰੇ ਕੋਲੋਂ ਆਉਣੋਂ ਜਾਣੋਂ ਨਾ ਹਟਿਓ, ਮੈਂ ਤੁਹਾਨੂੰ ਫੋਨ ਕਰ ਦਿਆ ਕਰੂੰ ਜਦੋਂ ਬਾਪੂ ਨਾ ਹੋਇਆ ਕਰੂ।
ਚੱਲ ਚੰਗਾ।
ਚੰਗਾ।
ਨੀ ਭੈਣੇ, ਅੱਜ ਨਾ ਨੰਬਰ ਦੇ ਹੀ ਦੇਈਂ ਤੇਰਾ, ਮੈਂ ਤਾਂ ਫੋਨ 'ਚ ਫੀਡ ਕਰਕੇ ਲੈ ਜੂ।
ਹਾਂ, ਨੰਬਰ ਲੈ। ਹਾਂ, ਨੰਬਰ ਲੈ ਜੀ, ਮੈਂ ਤੁਹਾਨੂੰ ਫੋਨ ਕਰ ਦਿਆ ਕਰੂੰ ਜਦੋਂ ਘਰੇ ਨਾ ਹੋਇਆ ਕਰੂਗਾ।
ਹਾਂ ਦੇਖ, ਤੇਰੇ ਨਾਲ ਤਾਂ ਬਰਤਨ ਨੂੰ ਬਲਾਈ ਜੀ ਕਰਦਾਗਾ, ਸਾਨੂੰ ਪਤਾ ਵੀ ਤੂੰ ਫਰਕ ਨਹੀਂ ਰੱਖਦੀ ਹਨਾ। ਗੱਲ ਕਰ, ਫਿਰ ਐ ਡਰ ਹੁੰਦਾਗਾ ਕੱਲ ਨੂੰ ਸਾਡੇ ਸੱਸ ਸਹੁਰੇ ਨੂੰ ਜਾ ਕੇ ਤੇਰਾ ਸਹੁਰਾ ਗੱਲਾਂ ਕਰੇ ਸੱਥਾਂ 'ਚ, ਫਿਰ ਉਹ ਚੰਗਾ ਨਹੀਂ ਲੱਗਦਾ।
ਹੋਰ। ਉਹੀ ਤਾਂ ਗੱਲ ਹੈ ਵੀ ਕਿ
ਨੀ ਭੈਣੇ, ਮੈਨੂੰ ਤਾਂ ਮੀਤ ਐਂ ਵੀ ਡਰ ਲੱਗਦਾ, ਹੋਰ ਇਹਨਾਂ ਦਾ ਬਾਪੂ ਕਿਤੇ ਆਪਣੇ ਘਰੇ ਲਾਂਭਾ ਦੇਣ ਆ ਜੇ, ਆਪਾਂ ਕੀ ਭਾਈ ਕੋਈ ਨਸ਼ਾ ਕਰਾਉਣੀਆਂ ਇਹਨੂੰ।
ਉਹੀ ਤਾਂ ਗੱਲ ਆ ਭੈਣੇ।
ਨਹੀਂ ਲਾਂਬਾ ਦੇ ਕੇ ਜਾਂਦਾ।
ਚੱਲ ਚੰਗਾ, ਨੀ ਮੈਂ ਉਧਰੋਂ ਪਾਲਕ ਤੋੜ ਕੇ ਲਿਆਉਂ।
ਤੂੰ ਤਾਂ ਭੈਣੇ ਕਹਿ ਤਾ ਨਹੀਂ ਲਾਂਭਾ ਦੇ ਕੇ ਜਾਂਦਾ, ਗਾਰੰਟੀ ਕੋਈ ਨਹੀਂ ਹੈਗੀ ਉਹਦੀ।
ਤੋੜ ਲੈ ਇੱਥੋਂ ਸਾਰਾ ਕੁਝ।
ਹਾਂ।
ਮੈਂ ਦੱਸੂਗੀ ਤਾਂ ਹੀ ਹੈ, ਜਦੋਂ ਨੂੰ ਉਹ ਆਊਗਾ ਉਦੋਂ ਤੁਸੀਂ ਵਗ ਜਾਓਗੇ।
ਦੇਖ ਭੈਣੇ, ਹੁਣ ਜੇ ਕਈ ਵਾਰ ਤੇਰੀ ਸੱਸ ਨੂੰ ਵੀ ਪਤਾ ਲੱਗ ਗਿਆ, ਕੱਲ ਨੂੰ ਉਹ ਕਵੇ ਵੀ ਸਾਡੇ ਸਾਗ ਲੈ ਗਈਆਂ, ਪਾਲਕ ਲੈ ਗਈਆਂ, ਮੇਥੇ ਲੈ ਗਈਆਂ, ਤਾਂ ਦੱਸਦੀ ਵੀ ਕੱਲੇ ਮੇਥੀ ਲੈ ਕੇ ਗਈਆਂ, ਸਾਗ ਪਾਲਕ ਤਾਂ ਅਸੀਂ ਇਹਨਾਂ ਦੇ ਖੇਤੋਂ ਹੀ ਤੋੜ ਲਿਆ ਹਰਪ੍ਰੀਤ ਭੈਣ ਕੇ।
ਨੀ ਭੈਣੇ, ਸੱਸ ਤਾਂ ਮੇਰੀ ਬਲਾਈ ਚੰਗੀ ਆ, ਉਹ ਤਾਂ ਵਿਚਾਰੀ ਕੁਛ ਨਹੀਂ ਕਹਿੰਦੀ, ਉਹ ਤਾਂ ਆਪ ਬਾਪੂ ਤੋਂ ਹੀ ਡਰਦੀ ਆ ਸਾਡੇ ਤੋਂ।
ਤੇ ਕੀ ਕਰੇ ਵਿਚਾਰੀ ਨੇ, ਸਾਰੀ ਉਮਰ ਪਤਾ ਨਹੀਂ ਕਿਵੇਂ ਕੱਢੀ ਹੋਣੀ ਇਹਦੇ ਨਾਲ।
ਹੋਰ ਉਹ ਤਾਂ ਆਪ ਆਦੀ ਕਹਿੰਦੀ ਧੀਏ ਮੈਂ ਬਥੇਰੇ।
ਨਹੀਂ ਚੱਲ ਨੀ ਮੀਤ, ਮੈਨੂੰ ਤਾਂ ਲੱਗਦੀ ਆ ਨੀ ਉਧਰ ਕੋਈ ਆਉਂਦਾ, ਆ ਜਾ, ਕਿਤੇ ਇਹਨਾਂ ਦਾ ਬਾਪੂ ਹੀ ਨਾ ਹੋਵੇ ਭੱਜਿਆ, ਆ ਜਾ।
ਨਹੀਂ ਨਹੀਂ, ਉਹ ਤਾਂ ਕਹਿੰਦੀ ਵਿਆਹ ਗਿਆ ਵਿਆਹ ਤੋੜ ਲਾ ਚੱਜ ਨਾਲ।
ਕੋਈ ਨਾ ਤੋੜ ਲਾ।
ਹੋਰ ਵਿਆਹ ਗਿਆ ਵਿਆਹ ਤਾਂ ਕਹਿੰਦੀ।
ਇੰਨਾ ਵੀ ਨਾ ਡਰ ਭੈਣੇ।
ਨਾਲੇ ਆਪਾਂ ਕਿਹੜਾ ਚੋਰੀ ਕਰੀ ਜਾਂਦੇ ਹਾਂ, ਕਹਿ ਦਾਂਗੇ ਤੇਰੀ ਨੂੰਹ ਨੇ ਕਿਹਾ ਤੋੜ ਲੋ।
ਹਾਂ।
ਇਹ ਕਹੀ ਤੇ ਜਾਂਦੀ ਅਸਤੇ ਇਹਦੇ ਡਾਂਗਾ ਪਵਾ ਜਾਂਗੇ ਅੱਜ। ਹੋਰ ਕੀ ਆ।
ਚੱਲ ਕੋਈ ਨਾ, ਸਹੇਲੀਆਂ ਪਿੱਛੇ ਕੁੱਟ ਵੀ ਖਾ ਲੂ ਭੈਣੇ।
ਹੂੰ।
ਹਾਏ ਨੀ ਵਿਚਾਰੀ ਦੇਖੀ ਕਿੰਨੀ ਚੰਗੀ ਆ।